ਹਾਂਜੀ, ਦੂਜੀ ਸੀਟ ਤੇ ਆ ਜਾਓ ਜੀ। ਸਾਰਾ ਸਿਸਟਮ ਹੈ। ਚਲੋ ਤੁਸੀਂ। ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਇੰਡੀਅਨ ਸਟੈਂਪ ਪੰਜਾਬ ਦੂਜੀ ਸੋਧਨਾ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। ਬਹਿਸ। ਪ੍ਰਸ਼ਨ ਹੈ ਕਿ ਇੰਡੀਅਨ ਸਟੈਂਪ ਪੰਜਾਬ ਦੂਜੀ ਸੋਧਨਾ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਹੁਣ ਸਦਨ ਬਿੱਲ ਤੇ ਕਲਾਜ਼ ਵਾਰ ਵਿਚਾਰ ਕਰੇਗਾ। ਕਲਾਜ਼ 1 ਦੀ ਸਬ ਕਲਾਜ਼ 2। ਪ੍ਰਸ਼ਨ ਹੈ ਕਿ ਕਲਾਜ਼ 1 ਦੀ ਸਬ ਕਲਾਜ਼ 2 ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਕਲਾਜ਼ 2। ਪ੍ਰਸ਼ਨ ਹੈ ਕਿ ਕਲਾਜ਼ 2 ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਕਲਾਜ਼ 1 ਦੀ ਸਬ ਕਲਾਜ਼ 1। ਪ੍ਰਸ਼ਨ ਹੈ ਕਿ ਕਲਾਜ਼ 1 ਦੀ ਸਬ ਕਲਾਜ਼ 1 ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਸਿਰਲੇਖ। ਪ੍ਰਸ਼ਨ ਹੈ ਕਿ ਸਿਰਲੇਖ ਬਿੱਲ ਦਾ ਸਿਰਲੇਖ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ।
ਹਾਂਜੀ।
ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਮੰਤਰੀ ਬਿੱਲ ਪਾਸ ਕਰਨ ਲਈ ਪ੍ਰਸਤਾਵ ਪੇਸ਼ ਕਰਨ।
ਸਪੀਕਰ ਸਾਹਿਬ, ਮੈਂ ਇਹ ਵੀ ਪ੍ਰਸਤਾਵ ਕਰਦਾ ਹਾਂ ਕਿ ਮੈਂ ਦਾ ਇੰਡੀਅਨ ਸਟੈਂਪ ਪੰਜਾਬ ਦੂਜੀ ਸੋਧਨਾ ਬਿੱਲ 2025 ਪਾਸ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਇੰਡੀਅਨ ਸਟੈਂਪ ਪੰਜਾਬ ਦੂਜੀ ਸੋਧਨਾ ਬਿੱਲ 2025 ਪਾਸ ਕੀਤਾ ਜਾਵੇ। ਪ੍ਰਸ਼ਨ ਹੈ ਕਿ ਇੰਡੀਅਨ ਸਟੈਂਪ ਪੰਜਾਬ ਦੂਜੀ ਸੋਧਨਾ ਬਿੱਲ 2025 ਪਾਸ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ।
ਹਾਂਜੀ।
ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਅਗਲਾ ਬਿੱਲ ਪੰਜਾਬ ਆਬਾਦੀ ਦੇ ਰਿਕਾਰਡ ਆਫ ਰਾਈਟ ਸੋਧਨਾ ਬਿੱਲ 2025। ਸਰਦਾਰ ਹਰਦੀਪ ਸਿੰਘ ਮੁੰਡੀਆਂ, ਮਾਲ ਮੰਤਰੀ, ਬਿੱਲ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਪੰਜਾਬ ਆਬਾਦੀ ਦੇ ਰਿਕਾਰਡ ਆਫ ਰਾਈਟ ਸੋਧਨਾ ਬਿੱਲ 2025 ਪੇਸ਼ ਕਰਦਾ ਹਾਂ ਅਤੇ ਪ੍ਰਸਤਾਵ ਕਰਦਾ ਕਿ ਪੰਜਾਬ ਆਬਾਦੀ ਦੇ ਰਿਕਾਰਡ ਆਫ ਰਾਈਟ ਸੋਧਨਾ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਆਬਾਦੀ ਦੇ ਰਿਕਾਰਡ ਆਫ ਰਾਈਟ ਸੋਧਨਾ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। ਡਾਕਟਰ ਨਛੱਤਰਪਾਲ। ਸਪੀਕਰ ਦਿਓ ਵੀ ਉਧਰ, ਮਾਈਕ ਦਿਓ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਇਹ ਜਿਹੜਾ ਮੇਰਾ ਘਰ ਮੇਰੇ ਨਾਮ ਤਹਿਤ ਲਾਲ ਲਕੀਰ ਵਾਲੀ ਜਗ੍ਹਾ ਦੇ ਘਰਾਂ ਦਾ ਸਰਵੇ ਡਰੋਨ ਰਾਹੀਂ ਮੈਪ ਬਣਦਾ, ਘਰਾਂ ਦੇ ਨੰਬਰ ਲੱਗਦੇ, ਜਿਸ ਦੇ ਵਿੱਚ 90 ਦਿਨ ਦਾ ਸਮਾਂ ਘਟਾ ਕੇ ਆਪਾਂ 60 ਦਿਨ ਕੀਤਾ ਔਰ ਜਿਹੜੀ ਇਹਦੀ ਅਪੀਲ ਹੁੰਦੀ ਸੀ ਉਹ 60 ਦਿਨ ਤੋਂ ਘਟਾ ਕੇ 30 ਦਿਨ ਕੀਤੀ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਜਿਹੜੇ ਲੋਕ ਲਾਲ ਲਕੀਰ ਦੇ ਅੰਦਰ ਲੰਮੇ ਸਮੇਂ ਤੋਂ ਮਾਲਕਾਨਾ ਹੱਕ ਤੋਂ ਵਾਂਝੇ ਸੀ, ਉਹਨਾਂ ਲਈ ਇਹ ਬਹੁਤ ਵੱਡੀ ਦੇਣ ਆ ਸਰਕਾਰ ਦੀ, ਜਿਹਦੇ ਨਾਲ ਉਹਨਾਂ ਨੂੰ ਮਾਲਕੀ ਹੱਕ ਮਿਲੂਗਾ। ਮੇਰੀ ਇੱਕ ਬੇਨਤੀ ਆ ਕਿ ਪਿਛਲੇ ਬਹੁਤ ਲੰਮੇ ਸਮੇਂ ਤੋਂ ਚਾਹੇ ਉਹ ਸਾਂਝੀਆਂ ਥਾਵਾਂ, ਚਾਹੇ ਪੰਚਾਇਤ ਦੀਆਂ, ਚਾਹੇ PWD ਦੀਆਂ, ਚਾਹੇ ਫੋਰੈਸਟ ਦੀਆਂ, ਚਾਹੇ ਸ਼ਹਿਰਾਂ ਦੇ ਅੰਦਰ ਸਾਂਝੀਆਂ ਥਾਵਾਂ, ਉੱਥੇ ਵੀ ਲੰਮੇ ਸਮੇਂ ਤੋਂ ਲੋਕ ਆਪਣੇ 5-5 ਮਰਲੇ ਦੇ, 10-10 ਮਰਲੇ ਦੇ ਘਰ ਬਣਾ ਕੇ ਰਹਿੰਦੇ ਆ। ਇੱਦਾਂ ਦੀ ਕੋਈ ਪ੍ਰੋਵੀਜ਼ਨ ਬਣਾਈਏ ਵੀ ਜਿੱਥੇ ਉਹਨਾਂ ਨੂੰ ਵੀ ਜਿਹੜੇ ਆਪਾਂ ਮਾਲਕਾਨਾ ਹੱਕ ਦਈਏ ਤਾਂ ਜੋ ਉਹ ਵੀ ਮਾਲਕੀ ਲੈ ਸਕਣ, ਕਿਉਂਕਿ ਉਹ ਉਹਨਾਂ ਨੇ ਜਗ੍ਹਾ ਤਾਂ ਲੰਮੇ ਸਮੇਂ ਤੋਂ ਬੈਠੇ, ਆਪਾਂ ਉਠਾ ਨਹੀਂ ਸਕਦੇ, ਪਰ ਉਹਨਾਂ ਨੂੰ ਮਾਲਕੀ ਦਾ ਹੱਕ ਵੀ ਨਹੀਂ ਮਿਲ ਰਿਹਾ। ਇਸ ਕਰਕੇ ਮੇਰੀ ਬੇਨਤੀ ਆ ਕਿ ਉਹਨਾਂ ਨੂੰ ਕੋਈ ਮਾਲਕਾਨਾ ਹੱਕ ਦਿੱਤਾ ਜਾਵੇ। ਹੋ ਸਕਦਾ ਕੋਈ ਨੋਮੀਨਲ ਰੇਟਾਂ ਦੇ ਅੰਦਰ ਵੀ ਕਰਕੇ ਜਿਹਨਾਂ ਸਰਕਾਰ ਨੂੰ ਵੀ ਫਾਇਦਾ ਹੋਵੇ, ਉਹਨਾਂ ਨੂੰ ਵੀ ਮਾਲਕਾਨਾ ਹੱਕ ਮਿਲੇ। ਉਹਦੇ ਵਿੱਚ ਮੇਰੀ ਬੇਨਤੀ ਆ ਵੀ ਉਹਨਾਂ ਨੂੰ ਵੀ ਦਿੱਤੇ ਜਾਣ। ਇੱਕ ਮੇਰੀ ਬੇਨਤੀ ਆ ਕਿ ਸਾਂਝੀਆਂ ਥਾਵਾਂ ਦੇ ਉੱਤੇ ਬਹੁਤ ਜਗ੍ਹਾ ਤੇ ਧਾਰਮਿਕ ਸਥਾਨ, ਗੁਰੂ ਘਰ, ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਆ, ਉਹਨਾਂ ਜਗ੍ਹਾ ਦੀ ਵੀ ਜਿਹੜੀ ਆ ਉਹ ਕੋਈ ਨਾ ਕੋਈ ਇੱਦਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਪਿਛਲੇ ਦਿਨੀ ਪਿੰਡ ਕਲੋਲੀ, ਜ਼ਿਲ੍ਹਾ PS Banur, ਜ਼ਿਲ੍ਹਾ ਪਟਿਆਲਾ, ਪਿੰਡ ਚਾਂਗ ਬਿਸ਼ੋਈ, ਜ਼ਿਲ੍ਹਾ ਹੁਸ਼ਿਆਰਪੁਰ ਦੇ ਅੰਦਰ ਕਲੋਲੀ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਪ੍ਰਤਿਮਾ ਲੱਗੀ, ਕਿਸੇ ਨੇ ਉਹਨੂੰ ਹਟਾਇਆ, ਬਾਅਦ 'ਚ ਪੁਲਿਸ ਉਹਨੂੰ ਚੱਕ ਕੇ ਲੈ ਗਈ, ਅੱਜ ਤੱਕ ਉਹਦਾ ਪਤਾ ਨਹੀਂ ਲੱਗਿਆ। ਔਰ ਜਿਹੜਾ ਚਾਂਗ ਬਿਸ਼ੋਈ ਦੇ ਅੰਦਰ ਐਸੀ ਧਰਮਸ਼ਾਲਾ ਦੇ ਵਿੱਚ ਜਿਹੜਾ ਉਹ ਪੰਚਾਇਤ ਘਰ ਬਣਾਉਣ ਲਈ ਲੱਗੇ ਆ। ਮੇਰੀ ਬੇਨਤੀ ਹੈ ਕਿ ਇੱਦਾਂ ਦੀਆਂ ਜਗ੍ਹਾ ਦਾ ਵੀ ਧਿਆਨ ਰੱਖਿਆ ਜਾਵੇ। ਇਸ ਬਿੱਲ ਦਾ ਬਹੁਤ ਬਹੁਤ ਧੰਨਵਾਦ। Thank you.
Thank you. Doctor Sukhwinder Kumar Sukhi.
ਧੰਨਵਾਦ ਸਰ। ਸਰ, ਜਿਹੜਾ ਪੰਜਾਬ ਆਬਾਦੀ ਦੇ ਬਿੱਲ, ਇਹਦੇ ਵਿੱਚ ਪ੍ਰੋਬਲਮ ਆਉਂਦੀ ਹੈ ਪਿੰਡਾਂ 'ਚ, ਜਿਹੜੇ NRI ਆ ਉਹਨਾਂ ਦੇ ਲਾਲਕੀ ਦੇ ਅੰਦਰ ਉਹਨਾਂ ਦੀ ਥਾਵਾਂ ਆ, ਪਿੰਡ ਦੇ ਹੀ ਉਹਨਾਂ ਦੇ ਰਿਸ਼ਤੇਦਾਰ ਜਾਂ ਕੋਈ ਹੋਰ ਉਹਨਾਂ ਦੀ ਉਹ ਜ਼ਮੀਨਾਂ ਮੱਲ ਲੈਂਦੇ ਆ, ਔਰ ਜਦੋਂ ਉਹ ਆਉਂਦੇ ਉੱਥੇ ਕਬਜ਼ਾ ਕਿਸੇ ਹੋਰ ਦਾ ਹੁੰਦਾ, ਔਰ ਨਾ ਪਿੰਡ ਦੀ ਪੰਚਾਇਤ ਨਾ ਪਿੰਡ ਦਾ ਕੋਈ ਨੰਬਰਦਾਰ ਉਹਨਾਂ ਨਾਲ ਖੜਦਾ, ਕਿਉਂਕਿ ਉਹਨਾਂ ਦੀ ਵੋਟਾਂ ਜਿਹੜੀਆਂ ਉਹ ਸਾਰਾ ਚੱਕਰ ਵੋਟਾਂ ਦਾ ਹੁੰਦਾ। ਇਹਦੇ ਲਈ ਸਰ ਕੀ ਹੈ ਕਿ ਅਸੀਂ ਉਹਨਾਂ ਤੋਂ ਕਿਸ ਤਰ੍ਹਾਂ, ਜਿਸ ਬੰਦੇ ਦਾ ਕੋਈ 20 ਸਾਲ ਪਹਿਲਾਂ ਬਾਹਰ ਚਲੇ ਗਏ, ਉਹਦੇ ਲਈ ਕੀ ਉਹਦਾ ਹੈ ਕਿ ਉਹ ਫਿਰ ਮਾਲਕ ਬਣ ਸਕੇ? ਇੱਕ ਦੂਸਰਾ ਸਰ ਨਾਲੇ ਹੀ ਆ ਸਰ, ਮਾਲ ਗੁਜ਼ਾਰ ਦੀਆਂ ਜ਼ਮੀਨਾਂ ਜਿਹੜੀਆਂ ਲੋਕਾਂ ਦੀਆਂ ਰਜਿਸਟਰੀਆਂ ਵੀ ਹੋਈਆਂ, ਲੋਕਾਂ ਨੇ ਲੋਨ ਲੈ ਕੇ ਕਈਆਂ ਨੇ ਆਪਣੀਆਂ ਕੋਠੀਆਂ ਵੀ ਬਣਾ ਲਈਆਂ, ਉਹਨਾਂ ਦੀ ਹੁਣ ਦੁਬਾਰਾ ਜੇ ਕਿਸੇ ਨੂੰ ਕੋਈ ਲੋੜ ਆ, ਵੇਚਣਾ ਚਾਹੁੰਦਾ, ਨਾ ਤਾਂ ਉਹਨੂੰ ਬੈਂਕ ਉੱਤੇ ਲੋਨ ਦਿੰਦੀ ਹੈ, ਤੇ ਇਹ ਮਾਲ ਗੁਜ਼ਾਰ ਦੀਆਂ ਜਿਹੜੀਆਂ ਰਜਿਸਟਰੀਆਂ, ਇਹਦਾ ਵੀ ਕੋਈ ਬੰਦੋਬਸਤ ਕੀਤਾ ਜਾਵੇ। ਧੰਨਵਾਦ ਜੀ।
ਆਪਣਾ ਪ੍ਰਸ਼ਨ ਹੈ ਕਿ ਪੰਜਾਬ ਆਬਾਦੀ ਦੇ ਰਿਕਾਰਡ ਆਫ ਰਾਈਟ ਸੋਧਨਾ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਉਹ ਨਾ ਕਹਿਣ। ਹੋ ਗਿਆ ਜੀ, ਹੁਣ ਹੋ ਗਿਆ। ਮੈਂ ਸਮਝਦਾ ਹਾਂ ਕਿ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਹੁਣ ਸਦਨ ਬਿੱਲ ਤੇ ਕਲਾਜ਼ ਵਾਰ ਵਿਚਾਰ ਕਰੇਗਾ। ਕਲਾਜ਼ 1 ਦੀ ਸਬ ਕਲਾਜ਼ 2 ਪ੍ਰਸ਼ਨ।
ਪੰਜਾਬ ਵਿਧਾਨ ਸਭਾ ਦੇ ਵਿੱਚ ਜੀ ਰਾਮ ਜੀ ਕਾਨੂੰਨ ਨੂੰ ਨੋ ਕਹਿ ਦਿੱਤਾ ਗਿਆ। ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕਰ ਲਿਆ ਗਿਆ ਹੈ ਤੇ ਇਸ ਵਕਤ ਸਿੱਧੀ ਕਾਰਵਾਈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰਕਾਰ ਨੇ ਸੱਦਿਆ ਹੈ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ। ਜੀ ਰਾਮ ਜੀ ਕਾਨੂੰਨ ਦੇ ਖਿਲਾਫ ਮਤਾ ਸਰਬਸੰਮਤੀ ਦੇ ਨਾਲ ਪਾਸ ਕਰ ਦਿੱਤਾ ਗਿਆ। ਤਾਂ ਜੀ ਰਾਮ ਜੀ ਨੂੰ ਨੋ ਕਹਿ ਦਿੱਤਾ ਗਿਆ। ਪੰਜਾਬ ਵਿਧਾਨ ਸਭਾ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਦੇ ਨਾਲ ਜੀ ਰਾਮ ਜੀ ਕਾਨੂੰਨ ਦੇ ਖਿਲਾਫ ਇਹ ਮਤਾ ਪਾਸ ਹੋਇਆ ਹੈ। ਜੀ ਰਾਮ ਜੀ ਕਾਨੂੰਨ ਦੇ ਖਿਲਾਫ ਮਤਾ ਪਾਸ ਕੀਤਾ ਗਿਆ। ਸਰਕਾਰ ਦੇ ਵੱਲੋਂ ਜੀ ਰਾਮ ਜੀ ਕਾਨੂੰਨ ਦੇ ਖਿਲਾਫ ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਸੱਦਿਆ ਗਿਆ ਸੀ। ਇੱਕ ਦਿਨ ਦਾ ਇਜਲਾਸ, ਜੀ ਰਾਮ ਜੀ ਕਾਨੂੰਨ ਦੇ ਖਿਲਾਫ ਮਤਾ ਪਾਸ ਕੀਤਾ ਗਿਆ ਸਰਬਸੰਮਤੀ ਦੇ ਨਾਲ।